ਪੁਰਾਣੀ ਪੈਨਸ਼ਨ ਸਕੀਮ ਬਹਾਲ ਸੰਘਰਸ਼ ਕਮੇਟੀ ਪੰਜਾਬ ਦੇ ਮੁਲਾਜ਼ਮਾਂ ਵੱਲੋਂ ਆਪਣੀ ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਨੂੰ ਲੈ ਕੇ ਪਟਿਆਲਾ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ। ਇਸ ਧਰਨਾ ਪ੍ਰਦਰਸ਼ਨ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਭਰ ਤੋਂ ਮੁਲਾਜ਼ਮ ਸ਼ਾਮਿਲ ਹੋਏ। ਉਹਨਾਂ ਨੇ ਕਿਹਾ ਕਿ 2004 ਤੋਂ ਪਹਿਲਾਂ ਦੀ ਜੋ Pension scheme ਹੈ, ਉਹ ਬਹਾਲ ਕੀਤੀ ਜਾਵੇ। ਪੰਜਾਬ ਸਰਕਾਰ ਕੇਂਦਰ ਸਰਕਾਰ ਨਾਲ ਮਿਲ ਕੇ ਸਾਡੇ ਤੇ ਟੈਕਸ ਦਾ ਵਾਧੂ ਬੋਝ ਪਾ ਰਹੀ ਹੈ। ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਮੋਤੀ ਮਹਿਲ ਦਾ ਘਿਰਾਵ ਕਰਾਂਗੇ। ਕੈਮਰਾਮੈਨ ਡਿੰਪਲ ਦੀ।
ਤੇ ਅਗਲੇ ਬੁਲਾਰੇ ਹਨ ਦਰਸ਼ਨ ਸਿੰਘ ਵੇਲੂ ਮਾਜਰਾ, Punjab Subordinate Services Federation, senior ਮੀਤ ਪ੍ਰਧਾਨ ਦਰਸ਼ਨ ਸਿੰਘ ਵੇਲੂ ਮਾਜਰਾ। ਅਗਲੇ ਬੁਲਾਰੇ ਕੁਲਦੀਪ ਸਿੰਘ ਵਾਲੀਆ ਜੀ ਤਿਆਰ ਰਹਿਣ, ਕੁਲਦੀਪ ਸਿੰਘ ਵਾਲੀਆ।
ਪੁਰਾਣੀ ਪੈਨਸ਼ਨ ਬਹਾਲ ਕਰੋ। ਐਨਪੀਐਸ ਦਾ ਕਾਲਾ ਕਾਨੂੰਨ ਵਾਪਸ ਲਓ। ਐਨਪੀਐਸ ਦਾ ਕਾਲਾ ਕਾਨੂੰਨ ਵਾਪਸ ਲਓ। ਮੁਲਾਜ਼ਮ ਏਕਤਾ ਜ਼ਿੰਦਾਬਾਦ।
ਵਿਜੇਪਾਲ ਸ਼ਰਮਾ ਜੀ ਸਵਾਗਤ ਹੈ।
ਸਾਥੀ ਜਗਸੀਰ ਸਹੋਤਾ ਜੀ ਵੀ ਬਠਿੰਡੇ ਤੋਂ ਆਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਆ ਜਾਣ। ਜਗਸੀਰ ਸਹੋਤਾ ਜੀ, ਬਹੁਤ ਭਾਰੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਸਾਥੀ ਆਏ ਨੇ। ਮੁਲਾਜ਼ਮ ਦੋਸਤੋ, ਅਜੇ ਬਹੁਤ ਸਾਰੇ ਸਾਡੇ ਸਾਥੀ ਨੇ ਜਿਹੜੇ ਉਹ ਰਸਤੇ ਦੇ ਵਿੱਚ ਨੇ। ਆਪਾਂ ਜਿਹੜੀਆਂ ਪ੍ਰਾਪਤੀਆਂ ਨੇਗੀਆਂ, ਉਹ ਦੇਖ ਲਓ ਕਿੰਨੀਆਂ ਕਰ ਸਕਦੇ ਹਾਂ। ਸੋ ਬੇਨਤੀ ਹੈ ਕਿ ਸਟੇਜ ਦੇ ਪਿਛਲੇ ਪਾਸੇ
ਆਹ ਸੈਂਟਰ ਵਾਲਾ ਰਸਤਾ ਨਾ ਛੱਡਾ।
ਬਹਾਲ ਕਰੋ। ਨਵੀਂ ਪੈਨਸ਼ਨ ਨਹੀਂ ਮਨਜ਼ੂਰ। ਮੁਲਾਜ਼ਮ ਏਕਤਾ ਜਿੰਦਾਬਾਦ। ਮੁਲਾਜ਼ਮ ਏਕਤਾ।
ਸਕੱਤਰ ਪੁਰਾਣੀ ਪੰਜਾਬ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ। ਸਾਥੀਓ, ਜਿਹੜੇ ਪਾਈਪਾਂ ਦੇ ਨੇੜੇ ਬੈਕ ਸਾਈਡ ਖੜੇ ਆ।
ਲੜਨਾ ਇਹ ਜਿੱਤ ਦਾ ਪਹਿਲਾ ਕਦਮ ਹੋਇਆ ਕਰਦਾ ਹੈ।
ਮੇਰਾ ਨਾਮ ਸਨੇਹਦੀਪ ਹੈ ਜੀ।
ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ ਇੱਕ ਰੈਲੀ ਦੇ ਵਿੱਚ, ਕੀ ਕਾਰਨ ਹੈ ਜੀ?
ਅਸੀਂ ਅੱਜ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਸੱਦੇ ਤੇ ਆਪਣੀ ਪੁਰਾਣੀ Pension scheme ਨੂੰ ਬਹਾਲ ਕਰਾਉਣ ਲਈ ਇੱਥੇ ਇਕੱਠੇ ਹੋਏ ਹਾਂ। ਵੱਖ-ਵੱਖ ਮੁਲਾਜ਼ਮਾਂ ਦੇ ਵਿੱਚ, ਵੱਖ-ਵੱਖ ਡਿਪਾਰਟਮੈਂਟਸ ਦੇ ਵਿੱਚ ਲਗਭਗ 2 ਲੱਖ ਸਰਕਾਰੀ ਕਰਮਚਾਰੀ ਹੈ, ਜਿਨ੍ਹਾਂ ਦੇ ਉੱਤੇ ਨਿਊ Pension scheme ਲਾਗੂ ਹੋਣ ਜਾ ਰਹੀ ਹੈ। ਤੇ ਇਸ ਤਰ੍ਹਾਂ ਸਰਕਾਰ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਇਕਨੋਮਿਕ ਤੇ ਸੋਸ਼ਲ ਸਿਕਿਉਰਿਟੀ ਨੂੰ ਰੋਲਣ ਦਾ ਜਿਹੜਾ ਸਰਕਾਰ ਦਾ ਇਹ ਨਿਊ Pension scheme ਦਾ ਹੱਲ ਹੈ, ਅਸੀਂ ਇਹਦੇ ਖਿਲਾਫ ਇਕਮੁੱਠ ਤੇ ਇਕਜੁੱਟ ਹੋ ਕੇ ਅੱਜ ਆਪਣੀ ਗੱਲ ਇੱਥੇ ਸਰਕਾਰ ਨੂੰ ਦੱਸਣ ਆਏ ਹਾਂ ਕਿ ਅਸੀਂ ਇਹਦੇ ਖਿਲਾਫ ਡਟਾਂਗੇ, ਆਪਣੇ ਅੰਦੋਲਨ ਨੂੰ, ਆਪਣੀ ਇਸ ਲਹਿਰ ਨੂੰ ਹੋਰ ਤਕੜਾ ਕਰਾਂਗੇ ਤੇ ਅਸੀਂ ਇਸ ਨੂੰ ਰੱਦ ਕਰਾ ਕੇ ਹੀ ਰਹਾਂਗੇ।
ਜਿਸ ਤਰ੍ਹਾਂ ਡੀਜ਼ਲ ਪੈਟਰੋਲ ਦੇ ਰੇਟ ਵੱਧ ਰਹੇ ਨੇ ਲਗਾਤਾਰ, ਗੈਸ ਸਿਲੰਡਰ ਦੇ ਰੇਟ ਵੀ ਵੱਧ ਰਹੇ ਨੇ, ਜਿੰਨੀ ਕੁ ਤੁਹਾਨੂੰ ਪੈਨਸ਼ਨ ਮਿਲ ਰਹੀ ਹੈ, ਕਿੰਨਾ ਕੁ ਅਸਰ ਚੱਲੇਗਾ? ਕੀ ਉਹਦੇ ਨਾਲ ਤੁਹਾਡਾ ਘਰ ਦਾ ਗੁਜ਼ਾਰਾ ਹੋ ਜਾਏਗਾ?
ਜਿਵੇਂ ਕਿ ਅਸੀਂ ਆਪਣੇ ਸਾਥੀਆਂ ਤੋਂ ਸੁਣਿਆ ਹੈ, ਜਿਹੜੇ ਇੱਥੇ ਜਿਹੜੇ ਰਿਟਾਇਰ ਹੋ ਗਏ ਨੇ ਤੇ ਉਹਨਾਂ ਨੂੰ ਨਿਊ Pension scheme ਦੇ ਅੰਡਰ ਜਿਨ੍ਹਾਂ ਦੀ ਸੈਲਰੀਜ਼ ਲਗਭਗ 65,000 ਦੇ ਨੇੜੇ ਸੀ, ਉਹਨਾਂ ਦੀ ਪੈਨਸ਼ਨ ਲੱਗ ਰਹੀ ਹੈ ਜੀ 2000 ਕੁਛ। ਤੇ ਮਤਲਬ ਇਹ ਇੱਕ ਹਾਸੋਹੀਣੀ ਗੱਲ ਪ੍ਰਤੀਤ ਹੁੰਦੀ ਹੈ। ਹਰਿਆਣਾ ਦੇ ਵਿੱਚ ਅੱਜ ਜਿਹੜੀ ਬੁਢਾਪਾ ਪੈਨਸ਼ਨ ਹੈ, ਉਹ ਵੀ 2500 ਰੁਪਏ ਹੈ ਤੇ ਸਰਕਾਰ ਸਾਡੇ ਨਾਲ ਕੀ ਮਜ਼ਾਕ ਕਰ ਰਹੀ ਹੈ? ਆਉਣ ਵਾਲੇ ਦਿਨਾਂ 'ਚ ਅਸੀਂ ਆਪਣੇ ਬੱਚਿਆਂ ਦਾ ਕੀ, ਅਸੀਂ ਆਪਣੇ ਜੋਗੇ ਹੀ ਨਹੀਂ ਬਚਾਂਗੇ। ਅਸੀਂ ਆਪਣੀ ਜਵਾਨੀ ਦਾ ਸਮਾਂ ਡਿਪਾਰਟਮੈਂਟ ਨੂੰ ਦੇ ਕੇ, ਸੇਵਾਵਾਂ ਇੱਥੇ ਨਿਭਾ ਕੇ, ਸਾਡਾ ਬੁਢਾਪਾ ਰੋਲਣ ਲਈ ਸਰਕਾਰ ਜਿਹੜੀ ਨਿਊ Pension scheme ਲੈ ਕੇ ਆਈ ਹੈ, ਅਸੀਂ ਇਸ ਨੂੰ ਕਤਈ ਵੀ ਮਨਜ਼ੂਰ ਨਹੀਂ ਕਰਦੇ।
ਤੁਹਾਡਾ ਇਹ ਜਿਹੜਾ ਸੰਘਰਸ਼ ਹੈ, ਕਦੋਂ ਤੱਕ ਚੱਲੇਗਾ?
ਜਿਵੇਂ ਸੂਬਾ ਕਮੇਟੀ ਰਣਨੀਤੀ ਬਣਾਏਗੀ ਤੇ ਜਿਸ ਦੇ ਤਹਿਤ ਜਿਵੇਂ ਅੱਜ ਅਸੀਂ ਇਹ ਰੈਲੀ ਕੀਤੀ ਹੈ, ਇਸ ਰੈਲੀ ਨੂੰ ਅੱਗੇ ਰੋਸ ਮਾਰਚ ਦੇ ਰੂਪ ਵਿੱਚ ਜਾਂ ਜਿਸ ਤਰ੍ਹਾਂ ਵੀ ਉਹਨਾਂ ਦਾ ਇਨਸਟਰਕਸ਼ਨ ਹੋਏਗੀ, ਅਸੀਂ ਉਹਨੂੰ ਫੋਲੋ ਕਰਾਂਗੇ ਤੇ ਆਉਣ ਵਾਲੇ ਦਿਨਾਂ 'ਚ ਜਿਸ ਤਰ੍ਹਾਂ ਦਾ ਵੀ ਉਹ ਸੰਘਰਸ਼ ਲਈ ਸਾਨੂੰ ਦੱਸਣਗੇ, ਅਸੀਂ ਉਸ ਅਨੁਸਾਰ ਹੀ ਉਹਨਾਂ ਨੂੰ ਫੋਲੋ ਕਰਦੇ ਹੋਏ ਕਾਰਵਾਈ ਕਰਾਂਗੇ।
ਮੇਰਾ ਨਾਮ ਹਰਮੀਤ ਕੌਰ ਹੈ। ਮੈਂ ਈਜੀਐਸ ਵਲੰਟੀਅਰ ਹਾਂ। ਮੈਂ ਪੁਰਾਣੀ ਪੈਨਸ਼ਨ ਬਹਾਲੀ ਕਮੇਟੀ ਦੇ ਸੱਦੇ ਤੇ ਅੱਜ ਇੱਥੇ ਪਹੁੰਚੀ ਹਾਂ। ਮੈਂ ਇਹਨਾਂ ਸਾਥੀਆਂ ਤੋਂ ਇਹ ਉਮੀਦ ਰੱਖ ਕੇ ਪਹੁੰਚੀ ਹਾਂ ਵੀ ਜੋ ਸਰਕਾਰ ਨੇ ਸਾਡੇ ਨਾਲ ਦੁਬਾਰਾ ਚਾਲ ਚੱਲੀ ਹੈ ਕਿ ਸਾਨੂੰ ਡੀਈਸੀਈ ਕਰਵਾ ਕੇ, ਸਾਨੂੰ ਪਹਿਲਾਂ ਇਹ ਕਿਹਾ ਗਿਆ ਕਿ ਪ੍ਰੀ ਪ੍ਰਾਇਮਰੀ ਪੋਸਟਾਂ ਤੇ ਤੁਹਾਨੂੰ ਪੱਕੇ ਕੀਤਾ ਜਾਊਗਾ, ਪਰ ਹੁਣ ਸਰਕਾਰ ਨੇ ਉਹ ਪੋਸਟਾਂ ਓਪਨ ਕਰ ਦਿੱਤੀਆਂ। ਸਾਨੂੰ ਲੱਗਦਾ ਕਿ ਉਸ ਵਿੱਚ ਸਾਡੇ 30% ਸਾਥੀ ਵੀ ਨਹੀਂ ਆਣਗੇ। ਤਾਂ ਮੈਂ ਇਹਨਾਂ ਸਾਥੀਆਂ ਤੋਂ ਆਪਣੇ ਸਾਥ ਦੀ ਉਮੀਦ ਰੱਖਦੀ ਹੋਈ ਇਹਨਾਂ ਦੇ ਨਾਲ ਸਾਥ ਦੇਣ ਪਹੁੰਚੀ ਹਾਂ ਕਿ ਤਾਂ ਜੋ ਇਹਨਾਂ ਦਾ ਪੈਨਸ਼ਨ ਬਹਾਲੀ ਹੋਣ ਦੇ ਨਾਲ ਨਾਲ ਸਾਨੂੰ ਪੱਕੇ ਹੋਣ ਦਾ ਵੀ ਸਰਕਾਰ ਕੋਈ ਨਾ ਕੋਈ ਹੀਲਾ ਵੱਢੇ, ਤਾਂ ਅਸੀਂ ਪੱਕੇ ਹੋ ਸਕੀਏ ਤੇ ਆਪਣੀ ਪੋਸਟਾਂ ਲਈ ਅੱਗੇ ਇਹਨਾਂ ਦਾ ਸਾਥ ਦੇ ਕੇ ਆਪਣੀ ਪੈਨਸ਼ਨਾਂ ਵੀ ਲਾਗੂ ਕਰਵਾ ਸਕੀਏ।
ਜਿਸ ਤਰ੍ਹਾਂ ਤੁਹਾਡੇ ਨਾਲ ਜਾਂ ਹੋਰ ਕਿੰਨੀਆਂ ਕੁ ਔਰਤਾਂ ਨੇ ਜਾਂ ਹੋਰ ਕਿੰਨੇ ਕੁ ਮੁਲਾਜ਼ਮ ਨੇ ਜਿਨ੍ਹਾਂ ਨਾਲ ਇਸ ਤਰ੍ਹਾਂ ਹੋਇਆ ਜੀ?
ਸਰ, ਸਾਡੀ ਗਿਣਤੀ ਲਗਭਗ 6000 ਦੇ ਨੇੜੇ ਹੈ, ਜਿਨ੍ਹਾਂ ਦੇ ਨਾਲ ਸਰਕਾਰ ਨੇ ਐਵੇਂ ਕੀਤਾ। ਅਸੀਂ ਸਕੂਲਾਂ ਦੇ ਵਿੱਚ ਲਗਭਗ 13-14 ਸਾਲ ਤੋਂ ਸੇਵਾ ਨਿਭਾ ਰਹੇ ਹਾਂ ਤੇ ਸਰਕਾਰ ਹਰ ਵਾਰ ਸਾਡੇ ਨਾਲ ਕਦੀ ਕਹਿ ਦਿੰਦੀ ਹੈ ਈਟੀਟੀ ਕਰ ਲਓ, ਅਸੀਂ ਈਟੀਟੀ ਵੀ ਕਰ ਲਈ। ਸਰਕਾਰ ਨੇ ਫਿਰ ਸਾਨੂੰ ਉਹਨਾਂ ਪੋਸਟਾਂ ਤੇ ਵਲੰਟੀਅਰ ਹੀ ਰੱਖਿਆ। ਫਿਰ ਉਸ ਤੋਂ ਬਾਅਦ ਸਾਨੂੰ ਹੁਣ ਕਹਤਾ ਡੀਈਸੀ ਕਰ ਲਓ, ਤੁਹਾਨੂੰ ਪੱਕੇ ਕਰਾਂਗੇ, ਪਰ ਹਲੇ ਵੀ ਸਰਕਾਰ ਨੇ ਉਹ ਪੋਸਟਾਂ ਓਪਨ ਕਰਕੇ ਨਵਿਆਂ ਨੂੰ ਰਾਹ ਦੇ ਦਿੱਤਾ। ਸਾਡੇ ਪੁਰਾਣਿਆਂ ਦੀ ਸਾਨੂੰ ਕੋਈ ਉਮੀਦ ਨਹੀਂ ਲੱਗਦੀ ਵੀ ਅਸੀਂ ਇਹਦੇ ਵਿੱਚ ਆਵਾਂਗੇ। ਤਾਂ ਮੈਂ ਇਹਨਾਂ ਸਾਥੀਆਂ ਤੋਂ ਉਮੀਦ ਰੱਖਦੀ ਹਾਂ ਵੀ ਇਹ ਉੱਥੇ ਆਵਾਜ਼ ਉਠਾਣਗੇ ਤਾਂ ਅਸੀਂ ਆਪਣੇ ਰੋਜ਼ਗਾਰ ਪੱਕੇ ਕਰਵਾ ਸਕੀਏ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਜਰਨੈਲ ਸਿੰਘ ਪੱਟੀ ਹੈ। ਪੁਰਾਣੀ ਜਰਨੈਲ ਸਿੰਘ ਪੱਟੀ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਦਾ ਮੈਂ ਐਜ ਏ ਜਨਰਲ ਸੈਕਟਰੀ ਕੰਮ ਕਰ ਰਿਹਾ ਜੀ, ਜਿੱਥੇ ਕਿ ਅੱਜ ਬਹੁਤ ਵੱਡਾ ਮੁਲਾਜ਼ਮਾਂ ਦੇ ਵਿੱਚ ਰੋਸ ਆ ਪੁਰਾਣੀ ਪੈਨਸ਼ਨ ਨੂੰ ਲੈ ਕੇ, ਕਿਉਂਕਿ ਜਦੋਂ ਇਹ ਕੈਪਟਨ ਸਰਕਾਰ ਹੋਂਦ ਵਿੱਚ ਆਉਣੀ ਸੀਗੀ, ਉਦੋਂ ਇਹਨੇ ਜਿਹੜੇ NPS ਨੇ ਨਵੀਂ ਪੈਨਸ਼ਨ ਦੇ ਨਾਂ ਤੇ ਜਿਹੜੀ ਸਕੀਮ ਆ, ਪੀੜਤ ਲੋਕ ਨੇ, ਉਹਨਾਂ ਨੇ ਇਹਨਾਂ ਨੂੰ ਮਿਲ ਕੇ ਇਹਨਾਂ ਨੂੰ ਮੰਗ ਪੱਤਰ ਦਿੱਤੇ। ਜਦੋਂ ਇਹਨਾਂ ਸਰਕਾਰ ਦੇ ਵਿੱਚ ਆਉਣਾ ਸੀਗਾ, ਇਹਨਾਂ ਵਾਅਦਾ ਕੀਤਾ ਸੀ 2 ਲੱਖ ਮੁਲਾਜ਼ਮ ਦੇ ਨਾਲ ਕਿ ਅਸੀਂ ਜਿਹੜੀ ਆ ਪੁਰਾਣੀ ਪੈਨਸ਼ਨ ਦਵਾਂਗੇ। ਆਪਦਾ ਚੋਣ ਮੈਨੀਫੈਸਟੋ ਦੇ ਵਿੱਚ ਇਹਨਾਂ ਦਰਜ ਕੀਤਾ ਸੀ। ਲੇਕਿਨ ਜਿਹੜੀ ਇਹ ਮੌਜੂਦਾ ਧਿਰ ਕਾਂਗਰਸ ਸਰਕਾਰ ਹੈ, 4 ਸਾਲ ਦਾ ਸਮਾਂ ਬੀਤ ਚੁੱਕਾ, ਇਹਨਾਂ ਨੇ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ, ਜਿੱਥੇ ਕਿ ਦੋਹਰੇ ਮਾਪਦੰਡ ਜਿਹੜੇ ਅਪਣਾਏ ਜਾ ਰਹੇ ਨੇ, ਜਿੱਥੇ ਕਿ ਇੱਕ MLA ਚੋਣਾਂ ਜਿੱਤਣ ਤੋਂ ਬਾਅਦ ਉਹਨੂੰ ਇੱਕ ਪੈਨਸ਼ਨ ਲੱਗਦੀ ਹੈ, ਜਦੋਂ ਦੁਬਾਰਾ ਚੋਣਾਂ ਜਿੱਤਦਾ ਏ ਦੂਜੀ ਪੈਨਸ਼ਨ ਲੱਗਦੀ ਹੈ। ਇਹ ਜਿੰਨੇ ਵੀ ਇਸ ਟਾਈਮ 8-8, 7-7, 5-5, 9-9 ਪੈਨਸ਼ਨਾਂ ਜਿਹੜੇ ਲੈ ਰਹੇ ਨੇ ਤੇ ਜਿਹੜੇ ਮੁਲਾਜ਼ਮ ਲੰਮੀ ਸੇਵਾ ਕਰਦੇ ਐ, ਲੋਕਾਂ ਦੀ ਸੇਵਾ ਕਰਦੇ ਐ, ਸਰਕਾਰ ਦੇ ਕੰਮ ਕਰਦੇ ਐ, ਉਹ ਲੰਮੀ ਸੇਵਾ ਦੇ ਬਾਵਜੂਦ 20-25 ਸਾਲ, 30-35 ਸਾਲ ਸੇਵਾ ਕਰਦਾ ਏ, ਉਹਨੂੰ ਜਿਹੜੀ ਇੱਕ ਵੀ ਪੈਨਸ਼ਨ ਨਹੀਂ। ਇਹ ਬਹੁਤ ਵੱਡਾ ਸ਼ੋਸ਼ਣ ਕੀਤਾ ਜਾ ਰਿਹਾ ਏ ਨਵੀਂ ਪੈਨਸ਼ਨ ਦੇ ਨਾਂ ਦੇ ਉੱਤੇ। ਜਿਹੜੇ ਸਾਡੇ ਮੁਲਾਜ਼ਮ ਹੁਣ ਨਵੀਂ ਪੈਨਸ਼ਨ ਵਾਲੇ ਰਿਟਾਇਰ ਹੋ ਕੇ ਘਰਾਂ ਨੂੰ ਜਾ ਰਹੇ ਨੇ, ਉਹਨਾਂ ਨੂੰ ਨਾ ਮਾਤਰ 2 ਤੋਂ 2,500 ਪੈਨਸ਼ਨ ਲੱਗ ਰਹੀ ਹੈ, ਜਦੋਂ ਕਿ ਅੱਜ ਪੂਰਾ ਦੇਸ਼, ਖਾਸ ਕਰਕੇ ਸਾਡਾ ਪੰਜਾਬ ਬਿਮਾਰੀਆਂ ਦੀ ਜਕੜ ਦੇ ਵਿੱਚ ਹੈ। ਅੱਜ ਕੱਲ੍ਹ ਤੇ ਮੈਡੀਕਲ ਜਿਹੜਾ ਉਹ 2000 ਦੇ ਨਾਲ ਕੀ ਕਰੂਗਾ? ਮਹਿੰਗਾਈ ਸਿਖਰਾਂ ਦੇ ਉੱਤੇ ਹੈ, ਜਿੱਥੇ ਅਸੀਂ 4 ਸਾਲ ਤੋਂ ਜਿਹੜਾ ਸਰਕਾਰ ਨਾਲ ਸੰਘਰਸ਼ ਕਰ ਰਹੇ ਹਾਂ। ਪਿੱਛੇ ਵੀ ਅਸੀਂ ਜਿਮਨੀ ਚੋਣਾਂ ਦੇ ਵਿੱਚ ਸ਼ਾਹਕੋਟ ਰੈਲੀ ਕੀਤੀ, ਮੁੱਲਾਂਪੁਰ ਜਿਮਨੀ ਚੋਣ ਦੇ ਵਿੱਚ ਰੈਲੀ ਕੀਤੀ, ਉੱਥੋਂ ਮੌਜੂਦਾ ਧਿਰ ਨੂੰ ਅਸੀਂ ਹਰਾਇਆ ਔਰ ਸਰਕਾਰ ਨੇ ਫਿਰ ਇੱਕ ਰਿਵਿਊ ਕਮੇਟੀ ਬਣਾਈ, ਸਾਡੇ ਨਾਲ ਮੀਟਿੰਗਾਂ ਚੱਲੀਆਂ, ਰਿਵਿਊ ਕਮੇਟੀ ਬਣਾਈ। ਉਹ ਜਿਹੜੀ ਕਮੇਟੀ ਆ, ਉਸ ਤੋਂ ਬਾਅਦ ਉਹਨੇ ਕੰਮ ਹੀ ਨਹੀਂ ਕੀਤਾ। ਇੱਕ ਕਾਗਜ਼ਾਂ ਦੇ ਵਿੱਚ ਨੋਟੀਫਿਕੇਸ਼ਨ ਕੱਢਤਾ ਕਿ ਕਮੇਟੀ ਬਣਾਤੀ ਹੈ, ਇਹ ਤੁਹਾਡੀ ਪੈਨਸ਼ਨ ਦੇ ਉੱਤੇ ਰਿਵਿਊ ਕਰੇਗੀ ਤੇ ਤੁਹਾਨੂੰ ਪੈਨਸ਼ਨ ਦਿੱਤੀ ਜਾਏਗੀ। ਪਰ ਹੁਣ ਜਿਹੜਾ ਸਮਾਂ ਦਾ ਚੋਣਾਂ ਉਹ ਬਿਲਕੁਲ ਸਿਰ ਤੇ ਆ ਗਿਆ, ਜਿੱਥੇ 4 ਸਾਲ ਇਹਨਾਂ ਬਹਿ ਕੇ ਲੰਘਾਤੇ ਹੈ, ਮੁਲਾਜ਼ਮ ਵਰਗ ਨੂੰ ਦਿੱਤਾ ਹੀ ਕੁੱਖ ਨਹੀਂ, ਸਬਜ਼ ਗਾਜ ਇਹਨਾਂ ਨੂੰ ਵਿਖਾਏ ਗਏ। ਹੁਣ ਲਾਸਟ ਚੋਣ ਵਰਾ ਏ, ਜਿੱਥੇ 2 ਲੱਖ ਮੁਲਾਜ਼ਮ ਹੈ, ਉੱਥੇ ਇਹਨਾਂ ਦੇ 5-5, 7-7 ਪਰਿਵਾਰਾਂ ਦੇ ਮਗਰ ਫੈਮਿਲੀ ਮੈਂਬਰ ਨੇ। ਅਸੀਂ ਇਹ ਕੈਪਟਨ ਸਰਕਾਰ ਨੂੰ ਅੱਜ ਇਹਦੇ ਘਰ ਇੱਥੇ ਲੱਖਾਂ ਦੀ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮੁਲਾਜ਼ਮ ਇਕੱਠੇ ਹੋਏ ਆ, ਪੈਨਸ਼ਨ ਦੀ ਮੰਗ ਕਰਨ ਆਏ ਕੈਪਟਨ ਸਾਹਿਬ ਕੋਲੋਂ। ਅਜੇ ਵੀ ਸਾਡੇ ਬਹੁਤ ਜ਼ਿਆਦਾ ਜ਼ਿਲ੍ਹਿਆਂ ਤੋਂ ਬੱਸਾਂ ਆ ਰਹੀਆਂ ਨੇ। ਇਹ ਬਹੁਤ ਵੱਡਾ ਇਕੱਠ ਹੋਊਗਾ ਔਰ ਇਕੱਠ ਹੋਣ ਤੋਂ ਬਾਅਦ ਜੇਕਰ ਕੋਈ ਸੁਣਵਾਈ ਸਾਡੀ ਇਹਨਾਂ ਨਾ ਕੀਤੀ, ਸਰਕਾਰ ਦਾ ਨੁਮਾਇੰਦਾ ਆਣ ਕੇ ਸਾਨੂੰ ਪੈਨਸ਼ਨ ਦੇ ਪ੍ਰਤੀ ਕੋਈ ਨਾ ਹਾਮੀ ਭਰੀ, ਤੇ ਅਸੀਂ ਮਹਿਲਾਂ ਵੱਲ ਨੂੰ ਹੀ ਅੱਜ ਜਿਹੜਾ ਮਾਰਚ ਕਰਾਂਗੇ ਔਰ ਸਰਕਾਰ ਨੂੰ ਦੱਸ ਕੇ ਜਾਵਾਂਗੇ, ਤੇਰਾ ਸਰਕਾਰੇ ਜਿਹੜਾ ਤਖਤਾ ਏ ਅਸੀਂ ਪਲਟ ਕੇ ਰੱਖ ਦਾਂਗੇ ਜੇਕਰ ਮੁਲਾਜ਼ਮਾਂ ਨੂੰ ਪੈਨਸ਼ਨ ਜਿਹੜੀ ਹੈ ਪੁਰਾਣੀ ਨਾ ਦਿੱਤੀ। ਧੰਨਵਾਦ ਜੀ।
ਕਿੰਨੀਆਂ ਜਥੇਬੰਦੀਆਂ ਆ ਰਹੀਆਂ ਤੁਹਾਡੇ ਨਾਲ?
ਸਾਡੇ ਕੋਲ ਜੀ ਤਕਰੀਬਨ ਸਾਰੇ ਵਿਭਾਗਾਂ ਦੀਆਂ ਜਥੇਬੰਦੀਆਂ ਆ ਰਹੀਆਂ ਨੇ। ਮੈਂ ਜਿੱਥੇ ਆਈਟੀਆਈ EMPLOYEE union ਦਾ ਸਟੇਟ ਪ੍ਰੈਜ਼ੀਡੈਂਟ ਆ, ਸਾਡੇ ਆਈਟੀਆਈ ਦੇ ਪੂਰੇ ਮੁਲਾਜ਼ਮ ਆਏ ਆ, ਸਕੂਲਾਂ ਤੋਂ ਸਾਰੇ ਜਿਹੜੇ ਟੀਚਰ ਆਏ ਨੇ, ਸਿਹਤ ਵਿਭਾਗ ਵਾਲੇ ਜਿਹੜੇ ਮੁਲਾਜ਼ਮ ਆਏ ਆ, PWD ਵਾਲੇ ਮੁਲਾਜ਼ਮ ਆਏ, ਮਤਲਬ ਜਿੰਨੇ ਵੀ ਵਿਭਾਗ ਹੈ ਸਰਕਾਰ ਦੇ, ਉਹ ਸਾਰਿਆਂ ਦੇ ਵਿੱਚ ਜਿਹੜੇ NPS ਪੀੜਤ ਨੇ ਔਰ ਉਹ ਠਾਠਾਂ ਮਾਰਦੇ ਆ। ਜਿਹੜਾ ਇਕੱਠ ਹੈ, ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਹੈ, ਉਹ ਤੁਸੀਂ ਵੇਖ ਹੀ ਰਹੇ ਆ, ਪਿੱਛੇ ਕੈਮਰਾ ਘੁਮਾ ਕੇ ਦਿਖਾ ਸਕਦੇ ਸਰਕਾਰ ਨੂੰ ਕਿ ਵੇਖੋ ਹਜ਼ਾਰਾਂ ਦਾ ਇਕੱਠ ਹੈ। ਇਹ ਜਿਹੜਾ ਹੋਰ ਵੱਡਾ ਇਕੱਠ ਹੋਏਗਾ ਜੇਕਰ ਇਹ ਪੁਰਾਣੀ ਪੈਨਸ਼ਨ ਨਾ ਦਿੱਤੀ। ਸਾਡੀ ਇਹ ਜਿਹੜੀ ਇੱਕੋ ਇੱਕ ਮੰਗ ਹੈ ਕਿ ਸਾਨੂੰ ਕੈਪਟਨ ਸਾਹਿਬ ਪੈਨਸ਼ਨ ਦਿਓ। ਤੁਸੀਂ ਆਪ ਪੰਜ ਪੰਜ ਸੱਤ ਸੱਤ ਪੈਨਸ਼ਨਾਂ ਲੈ ਰਹੇ ਨੇ। ਇਹ ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਜਿੱਥੇ ਕਹਿ ਰਿਹਾ ਅਸੀਂ ਜੋ ਸੈਂਟਰ ਕਰਦੀ ਅਸੀਂ ਉਦਾਂ ਕਰਦੇ ਹਾਂ, ਇਹਨੂੰ ਦੱਸ ਦਈਏ ਆਪ ਤੁਸੀਂ ਅੱਠ ਅੱਠ ਪੈਨਸ਼ਨਾਂ ਲੈ ਰਹੇ ਜੇ। ਮਨਪ੍ਰੀਤ ਨੂੰ ਕਹਿ ਰਹੇ ਹਾਂ ਵੀ ਤੁਸੀਂ ਆਹ ਕੋਵਿਡ-19 ਹੈ, ਇਹਨਾਂ ਨੇ ਜਿੱਥੇ ਮੁਲਾਜ਼ਮਾਂ ਨੇ ਯੋਗਦਾਨ ਪਾਇਆ, ਆਪਣੀਆਂ ਤਨਖਾਹਾਂ ਕਟਾਈਆਂ, ਇੱਕ ਇੱਕ ਦਿਨ ਤਨਖਾਹ ਕਟਾਈ, ਕਈਆਂ ਵੱਧ ਕਟਾਈ। ਇਹ ਦੱਸਣ ਇਹਨਾਂ ਕੀ ਕੀਤਾ? ਇਹਨਾਂ ਇੱਕ ਵੀ ਪੈਨਸ਼ਨ ਨਹੀਂ ਛੱਡੀ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਇਹ ਪੈਸਾ ਏ, ਇਹ ਕਾਰਪੋਰੇਟ ਘਰਾਣਿਆਂ ਨੂੰ ਜਾ ਰਿਹਾ ਏ, ਇਸ ਕਰਕੇ ਇਹ ਇਹਨਾਂ ਨੂੰ ਲੁੱਟ ਨਾ ਕਰਵਾਈ ਜਾਵੇ। ਸਾਡਾ ਜਿਹੜਾ ਹਜ਼ਾਰਾਂ ਕਰੋੜਾਂ ਰੁਪਈਆ ਸਾਡਾ NPS ਨੂੰ ਜਾ ਰਿਹਾ, ਸਾਡਾ ਤੇ ਸਰਕਾਰ ਦਾ 10% ਸ਼ੇਅਰ ਸਾਡਾ ਕੱਟਿਆ ਜਾ ਰਿਹਾ ਏ, 14% ਸਰਕਾਰ ਪਾ ਰਹੀ ਹੈ। ਇਹ ਜਿਹੜਾ ਲੱਖਾਂ ਰੁਪਈਆ ਕਰੋੜਾਂ ਬਣ ਰਿਹਾ ਏ, ਅਸੀਂ ਚਾਹੁੰਦੇ ਕਿ ਜਿੱਥੇ ਸਰਕਾਰ ਕਹਿੰਦੀ ਕੋਵਿਡ-19 ਹੈ, ਉਹ ਸਾਰਾ ਪੈਸਾ ਕਾਰਪੋਰੇਟ ਘਰਾਣਿਆਂ ਤੋਂ ਲਿਆ ਜਾਵੇ, ਸਰਕਾਰੀ ਖਜ਼ਾਨੇ ਜਾਵੇ। ਉਹਦੇ ਨਾਲ ਜਿਹੜੀ ਇਹ ਕੋਵਿਡ ਨਾਂ ਤੇ ਜਿਹੜੇ ਲੋਕੀ ਬਿਮਾਰੀਆਂ ਨਾਲ ਮਰ ਰਹੇ ਨੇ, ਜਿਹੜੇ ਲੋਕ ਭੁੱਖਮਰੀ ਰੋਟੀ ਤੋਂ ਮਰ ਰਹੇ, ਲੋਕਾਂ ਦੇ ਕਾਰੋਬਾਰ ਪਿੱਛੇ ਬੰਦ ਰਹੇ ਆ, ਉਹ ਪੈਸਾ ਉਧਰ ਵਰਤਿਆ ਜਾ ਸਕਦਾ ਏ ਤੇ ਸਾਨੂੰ ਜਿਹੜੀ ਪੈਨਸ਼ਨ ਪੁਰਾਣੀ ਦਿੱਤੀ ਜਾਵੇ। ਸਾਡੇ ਅਜੇ ਜਿਹੜੇ ਮੁਲਾਜ਼ਮ ਹੈ, ਅਜੇ ਤੇ ਬਹੁਤ ਘੱਟ ਗਿਣਤੀ 'ਚ ਰਿਟਾਇਰਮੈਂਟ ਸ਼ੁਰੂ ਹੋਣੀ ਹੋਈ ਹੈ। ਜ਼ਿਆਦਾ ਰਿਟਾਇਰਮੈਂਟ ਜਿਹੜੀ ਅੱਜ ਤੋਂ 10 ਸਾਲ ਬਾਅਦ ਜਾ ਕੇ ਸਾਡੀ ਸ਼ੁਰੂ ਹੋਣੀ ਹੈ। ਉਹ ਸਾਡਾ ਜਿਹੜਾ ਕਰੋੜਾਂ ਰੁਪਈਆ ਜਿਹੜਾ ਪੈਸਾ ਵਾ, ਉਹ ਸਰਕਾਰ ਵਰਤ ਸਕਦੀ ਹੈ। ਉੱਥੇ ਅਸੀਂ ਫੇਰ ਅਪੀਲ ਕਰਦੇ ਹਾਂ ਤੁਹਾਡੇ ਚੈਨਲ ਦੇ ਜ਼ਰੀਏ ਕਿ ਸਰਕਾਰ ਅੱਜ ਹਜ਼ਾਰਾਂ ਦਾ ਇਕੱਠ ਕੈਪਟਨ ਸਾਹਿਬ ਦੇ ਜਿਹੜੇ ਸ਼ਹਿਰ 'ਚ ਕੀਤਾ ਵਾ, ਜੇ ਫਿਰ ਵੀ ਸਾਡਾ ਕੋਈ ਮਸਲਾ ਹੱਲ ਨਾ ਕੀਤਾ, ਅਸੀਂ ਮਹਿਲਾਂ ਵੱਲ ਨੂੰ ਮਾਰਚ ਵੀ ਕਰਾਂਗੇ ਤੇ ਨਾਲ ਦੀ ਨਾਲ ਇੱਥੋਂ ਅਗਲੇ ਐਕਸ਼ਨ ਵੀ ਅਸੀਂ ਐਲਾਨ ਕਰਕੇ ਜਾਵਾਂਗੇ। ਅਸੀਂ ਨਾ ਘਰਾਂ 'ਚ ਬਹਿਣਾ ਤੇ ਨਾ ਸਰਕਾਰ ਨੂੰ ਚੈਨ ਨਾਲ ਬਹਿਣ ਦੇਵਾਂਗੇ। ਚੋਣਾਂ ਸਿਰ ਤੇ ਹੈ, ਇਹ ਸਰਕਾਰ ਦੇ ਹਕੂਮਤ ਜਿਹੜੀ ਹੈ, ਮੌਜੂਦਾ ਸਰਕਾਰ ਹੈ, ਇਹਦੀ ਅਸੀਂ ਗੋਡੇ ਲਵਾ ਕੇ ਰੱਖਾਂਗੇ ਜੇਕਰ ਸਾਨੂੰ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਇਹਨਾਂ ਨਾ ਦਿੱਤੀ ਜੀ। ਧੰਨਵਾਦ ਜੀ।